ਕੀ ਮਨਪ੍ਰੀਤ ਸਿੰਘ ਬਾਦਲ ਆਪਦੇ ਸਵਾਲਾਂ ਦੇ ਜਵਾਬ ਦੇ ਸਕਦੇ ਹੋ? ਬਾਦਲ ਸਾਹਿਬ, ਸਵਾਲਾਂ ਦੇ ਜਵਾਬ ਮੰਗਦੇ ਆ ਕਿਸਾਨ ਆਪਦੇ ਹੱਕਾਂ ਲਈ, ਦੇ ਕੇ ਜਾਓ ਜਵਾਬ। ਆ ਲੋਕ ਖੜੇ ਨੇ, ਆ ਲੋਕ ਤੁਹਾਡੇ ਸਾਹਮਣੇ ਖੜੇ ਆ, ਦੇ ਜਾਓ ਜਵਾਬ। ਹੋਕੇ ਮਾਰਦੇ ਆ ਤੁਹਾਨੂੰ। ਪੰਜਾਬ ਦੀ ਜਵਾਨੀ ਨੂੰ ਖੋਖਲਾ ਕਰਤਾ ਤੇ ਸਾਡੀ 18-18 ਸਾਲ ਦੇ ਬੱਚਿਆਂ ਨੂੰ ਭਰਾਵੋ ਗੋਲੀਆਂ ਮਾਰ ਕੇ ਮਾਰਤਾ ਬੀਜੇਪੀ ਵਾਲਿਆਂ ਨੇ। 725 ਕਿਸਾਨ ਦਿੱਲੀ ਦੇ ਬਾਰਡਰਾਂ ਤੇ ਸ਼ਹੀਦ ਹੋ ਗਏ, ਉਹਨਾਂ ਦੇ ਜਵਾਬ ਦੇ ਜਾਓ। ਉਹ ਸਿੰਘੂ ਤੇ ਖਨੌਰੀ ਤੇ ਬੈਠੇ ਆ, ਉਹਨਾਂ ਦਾ ਗੋਲੀਆਂ ਮਾਰ ਕੇ 18-18 ਸਾਲ ਦੇ ਨੌਜਵਾਨਾਂ ਨੂੰ ਮਾਰ ਦਿੱਤਾ ਗਿਆ। ਉਹ ਪ੍ਰਿਤਪਾਲ ਦਾ ਕਸੂਰ ਕੀ ਸੀ? ਆ ਮਨਪ੍ਰੀਤ ਦੇ ਬੇਟੇ ਨੂੰ ਪੁੱਛਣਾ ਚਾਹੁੰਦੇ ਆ, ਉਹਦਾ ਜਵਾਬ ਦੇ ਕੇ ਜਾਓ। ਲੰਗਰ ਵਰਤਾਉਣ ਗਿਆ ਸੀ, ਲੱਤਾਂ ਬਾਹਾਂ ਜਬਾੜੇ ਤੋੜਤੇ ਤੇ ਭਰਾਵੋ 35,000 ਅੱਥਰੂ ਗੈਸ ਦਾ ਗੋਲਾ ਸੁੱਟਤਾ ਇਹ ਲੋਕਾਂ ਨੇ। ਵੇਖੋ, ਗੱਡੀਆਂ ਕੋਲ ਦੀ ਟਪਾ ਕੇ ਲੈ ਕੇ ਗਏ, ਜੰਗ ਦਾ ਮੈਦਾਨ ਬਣਾਤਾ। ਵੋਟਾਂ ਮੰਗਣ ਆਏ ਆ, ਅਸੀਂ ਵੀ ਲੋਕ ਐ, ਆ ਲੋਕ ਖੜੇ ਨੇ, ਖੜ ਜਾਣ। ਹੁਣ ਪਿੰਡਾਂ 'ਚ ਸਵਾਲ ਉਠਾਉਂਦੇ ਸੀ। ਮੈਂ ਆਪਦੀ ਜਥੇਬੰਦੀ ਦਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ, ਅਸੀਂ ਸੂਬੇ ਦੀ ਹਦਾਇਤ ਦੀ ਪਾਲਣਾ ਕਰਦੇ ਹੋਏ ਨਿਭਾ ਰਹੇ ਹਾਂ। ਅਸੀਂ ਵਿਰੋਧ ਕਰ ਰਹੇ ਹਾਂ, ਜੇ ਕੋਈ ਹੋਰ ਨਹੀਂ ਕਰਦਾ ਭਾਈ, ਸਾਨੂੰ ਕਿਸੇ ਦਾ ਕੋਈ ਪਤਾ ਨਹੀਂ, ਪਰ ਜਿਹੜੇ ਲੋਕ ਕਹਿੰਦੇ ਆ ਇਹ ਵਿਰੋਧ ਨਹੀਂ ਕਰਦੇ, ਲੈ ਭਾਈ ਖੜ ਜਾਣ, ਦੇ ਜਾਣ। ਕੋਈ ਮੈਂ ਭਰਿੰਡ ਤਾਂ ਹੈ ਨਹੀਂ ਇਹਨਾਂ ਦੇ ਮੂੰਹ ਤੇ ਲੜ ਜੂਗਾ। ਸਵਾਲਾਂ ਦੇ ਜਵਾਬ ਮੰਗਦੇ ਆ, ਦੇ ਜਾਓ ਸਵਾਲਾਂ ਦੇ ਜਵਾਬ। ਤੁਹਾਡੇ ਸਾਹਮਣੇ ਤੁਸੀਂ ਪੱਖ ਲੈ ਲਿਓ ਜਾ ਕੇ ਵੀ ਖੜੇ ਕਿਉਂ ਨਹੀਂ, ਰੁਕੇ ਕਿਉਂ ਨਹੀਂ। ਇਹ ਵੀ ਕਿਸਾਨ ਹੀ ਹੈ, ਮਜ਼ਦੂਰ ਹੀ ਹੈ, ਦੁਕਾਨਦਾਰ ਹੈ, ਕਿੱਲੇ ਕਿੱਲੇ ਵਾਲੇ, ਡੇਢ ਡੇਢ ਕਿੱਲੇ ਵਾਲੇ ਨੇ ਸਾਰੇ, ਮਜ਼ਦੂਰ ਕਰਦੇ ਆ, ਦੁਕਾਨਦਾਰ ਹੈ। ਉੱਥੇ ਵੀ ਲੋਕ ਨੇ, ਇੱਥੇ ਵੀ ਲੋਕ ਹੈ। ਸਾਡਾ ਕੰਮ ਹੈ ਗੱਡੀ ਮੂਹਰੇ ਹੋਣਾ ਸੀਗਾ, ਠੀਕ ਹੈ, ਪਰ ਅਸੀਂ ਆਪਦੀ ਜਥੇਬੰਦੀ ਦੀ ਪਾਲਣਾ ਕਰਦੇ ਹਾਂ, ਕਿਉਂਕਿ ਵੀ ਉਹੋ ਜਿਹਾ ਅਸੀਂ ਹੋਸ਼ਪੁਣੇ ਵਾਲਾ ਫੈਸਲਾ ਨਹੀਂ ਲੈਂਦੇ। ਪਰ ਉਹਨਾਂ ਨੇ ਗੱਡੀ ਨਹੀਂ ਰੋਕੀ। ਮਨਪ੍ਰੀਤ ਬਾਦਲ ਦਾ ਬੇਟਾ ਬੈਠਾ ਹੋਇਆ ਸੀ ਮੂਹਰੇ, ਤੁਸੀਂ ਕਵਰ ਕੀਤਾ ਹੈ। ਅੱਜ ਵੋਟਾਂ ਦੇ ਦਿਨਾਂ ਦੇ ਵਿੱਚ, ਜਿਮਨੀ ਚੋਣਾਂ ਦੇ ਵਿੱਚ ਇਹ ਲੋਕ ਐ ਭੱਜ ਰਹੇ ਆ, ਇਹ ਖੜੇ ਛੁਡਾ ਰਹੇ ਆ, ਤੇ ਜਿੱਦੇ ਐਮਐਲਏ ਬਣ ਗਏ ਤੁਹਾਨੂੰ ਤਾਰ ਦੇਣਗੇ ਲੋਕੋ। ਝੋਨਾ ਤੁਹਾਡਾ ਮੰਡੀਆਂ 'ਚ ਰੁਲਿਆ ਪਿਆ। ਸਭ ਤੋਂ ਪਹਿਲਾ ਸਵਾਲ ਮੇਰਾ ਇਹਨੂੰ ਇਹ ਸੀ ਵੀ ਮੰਡੀਆਂ ਦੇ ਵਿੱਚ ਕਾਟਾਂ ਲੱਗ ਰਹੀਆਂ, 20-20 ਦਿਨ ਹੋ ਗਏ ਕਿਸਾਨਾਂ ਨੂੰ ਬੈਠਿਆਂ ਨੂੰ, ਝੋਨਾ ਕਿਉਂ ਨਹੀਂ ਵਿਕ ਰਿਹਾ? ਮੰਡੀਆਂ ਕਿਉਂ ਖਤਮ ਕੀਤੀਆਂ ਜਾ ਰਹੀਆਂ? ਮੰਡੀਕਰਨ ਕਿਉਂ ਖਤਮ ਕੀਤਾ ਜਾ ਰਿਹਾ ਹੈ? ਸਾਡੇ ਸਵਾਲਾਂ ਦੇ ਜਵਾਬ ਦੇ ਜਾ। ਜੋ ਐਮਐਸਪੀ ਸਾਨੂੰ ਮਿਲ ਰਹੀ ਹੈ, ਉਹ ਸਾਥੋਂ ਕਿਉਂ ਖੋਹੀ ਜਾ ਰਹੀ ਹੈ, ਜਿਹੜੀ ਥੋੜੀ ਬਹੁਤੀ ਮਿਲਦੀ ਹੈ? ਸਾਡੀਆਂ ਜ਼ਮੀਨਾਂ 'ਚ ਕਾਰਪੋਰੇਟ ਹਮਲਾ ਬੋਲ ਰਹੇ ਨੇ, ਕਿਸਾਨ ਖਤਮ ਕੀਤਾ ਜਾ ਰਿਹਾ ਹੈ, ਮਜ਼ਦੂਰ ਕੁਰਲਾ ਰਿਹਾ ਮੰਡੀਆਂ 'ਚ ਬੈਠੇ ਨੂੰ। ਕੱਲ ਇੱਕ ਮਜ਼ਦੂਰ ਮੇਰੇ ਨਾਲ ਗਿੱਦੜਬਾਹਾ ਤੋਂ ਬਹਿ ਗਿਆ, ਆਂਹਦਾ ਬਾਈ ਅੱਗੇ ਅਸੀਂ ਗੋਭੀ ਦੀ ਦਾਲ ਨਾਲ ਖਾਂਦੇ ਸੀ, ਹੁਣ ਵੜੀਆਂ ਵੀ ਨਸੀਬ ਨਹੀਂ ਹੁੰਦੀਆਂ, ਦਿਹਾੜੀ ਨੂੰ ਤਰਸਦੇ ਆ। ਮੰਡੀਆਂ ਦੇ ਵਿੱਚ ਆ ਬੁਰਾ ਹਾਲ ਹੋਇਆ ਪਿਆ। ਆਹ ਹਾਲਾਤ ਹੈ, ਥੱਲੇ ਗਰਾਊਂਡ ਲੈਵਲ ਤੇ ਜਾਓ, ਇੱਥੇ ਲੈਂਡ ਕਰੂਜ਼ਰਾਂ ਤੇ ਚੜ੍ਹ ਕੇ ਇੱਥੇ 50 ਲੋਕਾਂ ਨੂੰ ਸਨਮਾਨਿਤ ਕਰਕੇ ਤੁਸੀਂ ਆਂਹਦੇ ਅਸੀਂ ਐਮਐਲਏ ਬਣ ਜਾਵਾਂਗੇ। ਜਿੰਨਾ ਚਿਰ ਦਮ ਹੈ, ਅਸੀਂ ਇਹ ਲੋਕਾਂ ਦਾ ਵਿਰੋਧ ਪਿੰਡ ਪਿੰਡ ਕਰਦੇ ਰਵਾਂਗੇ ਬਾਈ ਜੀ, ਪਿੰਡ ਪਿੰਡ ਵਿਰੋਧ ਕਰਾਂਗੇ ਇਹ ਲੋਕਾਂ ਦਾ। ਜਿੱਥੋਂ ਤੱਕ ਵੀ ਜਾਣਗੇ ਉੱਥੋਂ ਤੱਕ ਪਿੱਛੇ ਇਹਦੀ ਕੋਠੀ ਮੂਹਰੇ ਬੈਠੇ ਆ, ਉਹਦੇ ਵੀ ਪੁੱਛਾਂਗੇ ਕੀ ਹਾਲਾਤ ਹੈ, ਕੀ ਭਾਅ ਵਿਕਦੀ ਹੈ, ਉੱਥੇ ਵੀ ਪੁੱਛ ਲਾਂਗੇ। ਪਰ ਐ ਨਾ ਕਹੋ ਸਾਰੇ ਪਾਸੇ ਜਥੇਬੰਦੀਆਂ ਹੀ ਜਾਣ। ਉਹ ਜਿਹੜੇ ਘਰਾਂ 'ਚ ਸੱਦ ਰਹੇ ਆ ਉਹਨਾਂ ਦਾ ਕੋਈ ਫਰਜ਼ ਨਹੀਂ ਵੀ ਅਸੀਂ ਕੀ ਫਰਜ਼ ਨਿਭਾਉਣਾ ਹੈ? ਸਾਡੇ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਕੀ ਹਾਲਾਤ ਬਣੇ ਆ? ਸਾਡੇ ਸਿੰਘੂ ਖਨੌਰੀ ਤੇ ਗੋਲੀਆਂ ਮਾਰੀਆਂ, 725, 13 ਮਹੀਨੇ ਅਸੀਂ ਦਿੱਲੀ ਬਹਿ ਕੇ ਆਏ ਆ, ਉਹਨਾਂ ਦਾ ਕੋਈ ਫਰਜ਼ ਨਹੀਂ? ਅਸੀਂ ਮੰਡੀਆਂ 'ਚ ਧਰਨੇ ਲਾਈਏ, ਟੋਲ ਪਲਾਜ਼ੇ ਫ੍ਰੀ ਕਰੀਏ, ਬੀਜੇਪੀ ਦੇ ਮੂਹਰੇ ਬੈਠ ਕੇ, ਆਮ ਆਦਮੀ ਪਾਰਟੀ ਦੇ ਮੂਹਰੇ ਬੈਠ ਕੇ, ਜਿੰਨੀ ਕੁ ਤਾਕਤ ਹੈ ਗੱਲ ਤਾਂ ਉਨੀ ਨਾ ਬਣੂ। ਜੇ ਲੋਕ ਖੜੇ ਹੋਣਗੇ ਮਸਲੇ ਤਾਂ ਫੇਰ ਹੱਲ ਹੋਣਗੇ, ਤੇ ਨਹੀਂ ਫਿਰ ਮੰਡੀਆਂ ਗਈਆਂ। ਸਾਲਾ ਆਂਹਦੇ ਆ ਕੁਰਕੀਆਂ ਨਿਲਾਮੀਆਂ ਰਕਾ ਲਾਂਗੇ, ਝੋਨਾ ਵਿਕਾ ਲਾਂਗੇ, ਜ਼ਮੀਨਾਂ ਬਚਾ ਲਾਂਗੇ, ਪਰ ਸਾਲਾ ਤੁਸੀਂ ਉੱਠ ਕੇ ਤਾਂ ਆਓ, ਬਾਹਰ ਤਾਂ ਆਓ ਘਰਾਂ ਦੇ ਵਿੱਚੋਂ, ਪਰ ਆਹ ਚੀਜ਼ਾਂ ਬਚਾ ਲਾਂਗੇ, ਆਹ ਬੀਜੇਪੀ ਵਾਲਿਆਂ ਨੂੰ ਵੀ ਦੇਖ ਲਾਂਗੇ, ਪਰ ਘਰਾਂ ਚੋਂ ਗਿਣਤੀ ਉੱਠ ਕੇ ਆਊਗੀ ਤਾਂ ਤਾਂ ਹੀ ਆ ਭਰਾਵੋ। ਜੇ ਦੱਸ ਦਿਓ ਤੁਸੀਂ ਕੁਝ ਹੋਰ ਪੁੱਛਣਾ ਤਾਂ।
ਜਿਹੜੇ ਘਰਾਂ 'ਚ ਸੱਦ ਰਹੇ ਆ ਉਹ ਵੀ ਕਿਸਾਨ ਹੀ ਆ, ਜੇ ਗੱਲ ਕਰੀਏ ਤਾਂ ਆਪਾਂ।
ਉਹਨਾਂ ਨੂੰ ਜ਼ਮੀਰ ਕੋਈ ਜਗਾਉਣੀ ਨਹੀਂ ਚਾਹੀਦੀ। ਕਹਿ ਦਿੰਦੇ ਆ ਕਿਸਾਨ ਜਥੇਬੰਦੀਆਂ ਵਾਲੇ ਸਵਾਲ ਨਹੀਂ ਕਰਦੇ, ਅਸੀਂ ਤਾਂ ਘੇਰ ਰਹੇ ਆ, ਤੇ ਉਹਨਾਂ ਦਾ ਕੋਈ ਫਰਜ਼ ਨਹੀਂ ਵੀ ਸਾਡੇ ਨਾਲ ਬੀਤੀਆਂ ਕੀ ਹੈ। ਜਿਹੜੇ ਬੰਦੇ ਵੱਡੇ ਵੱਡੇ ਧਨਾਢ ਕਾਜੂ ਬਦਾਮ ਖਾ ਰਹੇ ਆ, ਉਹਨਾਂ ਨੂੰ ਇਹ ਪਤਾ ਨਹੀਂ ਸਾਡੀਆਂ ਮੰਡੀਆਂ ਜਾ ਰਹੀਆਂ, ਸਾਡੀ ਕਿਸਾਨੀ ਜਾ ਰਹੀ ਹੈ। 7 ਦਿਨ ਵੋਟਾਂ ਹੋਰ ਗਾਂਹ ਪਾਤੀਆਂ, ਨਹੀਂ ਲੋਕਾਂ ਨੇ 13 ਤਰੀਕ ਤੋਂ ਬਾਅਦ ਮੰਡੀਆਂ ਵੱਲ ਆਉਣਾ ਸੀ। ਓਏ ਬਾਈ, ਕੱਲ੍ਹ ਅਸੀਂ ਬਜ਼ੁਰਗ ਦੀ ਕੋਲੇ ਖੜ ਕੇ ਚੌਲ ਤਲਾ ਕੇ ਆਏ ਆ, ਆਂਹਦਾ 3 ਕਿਲੋ ਚੌਲ ਕੱਟਦੇ ਆਂਹਦਾ PR 126 ਦਾ, ਤੇ ਮੈਨੂੰ ਆਂਹਦੇ ਨਹੀਂ ਜਿੱਥੇ ਮਰਜ਼ੀ ਲੈ ਜਾ ਚੱਕ ਕੇ। ਆਹ ਹਾਲਾਤ ਹੈ ਸਾਡੀ ਮੰਡੀ ਦੇ ਵਿੱਚ। ਐ ਚੱਕਦੇ ਆ ਝੋਨਾ ਸੁਸਰੀਆਂ ਨੂੰ, ਪਤਾ ਹੈ ਵੀ ਇੱਥੇ ਸੜਕ ਜਾਮ ਕਰ ਲੈਣਗੇ। ਜਿੱਥੇ ਜਿੱਥੇ ਜਥੇਬੰਦਕ ਢਾਂਚਾ ਹੈ ਉੱਥੇ ਸਹੀ ਤੋਲ ਹੋ ਰਿਹਾ ਹੈ, ਨਹੀਂ ਓਵਰਆਲ ਬਹੁਤ ਮਾੜਾ ਹਾਲਾਤ ਹੈ।
ਜਿਹੜੀ ਕੌਮ ਕਹਿੰਦੇ ਆਪਦਾ ਇਤਿਹਾਸ ਭੁੱਲ ਜੇ, ਕਹਿੰਦੇ ਉਹ ਕੌਮ ਖਤਮ ਹੋ ਜਾਂਦੀ ਹੈ। ਇੱਥੇ ਜਿਹੜੇ ਕਿਸਾਨ ਆ ਉਹ ਆਪਦੇ ਜਿਹੜੇ ਗੁਜ਼ਰੀਆਂ ਇਹਨਾਂ ਨਾਲ ਉਹ ਸਭ ਭੁੱਲ ਗਏ ਪਿਛਲੀਆਂ ਵੀ ਸਾਡੇ ਨਾਲ ਬੀਜੇਪੀ ਨੇ ਕੀ ਕੁਛ ਕੀਤਾ।
ਸਾਡੇ ਗੁਰੂਆਂ ਨੇ 1.25 ਲੱਖ ਨਾਲ ਇੱਕ ਲੜਾਤਾ ਸੀ, ਅਸੀਂ ਉਹਨਾਂ ਦੇ ਵਾਰਸ ਸੀ ਜਿਹੜੇ 18 ਤੋਂ 21 21 ਸਾਲ ਦੇ ਨੌਜਵਾਨ ਕੁਰਬਾਨੀਆਂ ਦੇ ਕੇ ਸ਼ਹਾਦਤਾਂ ਦੇ ਜਾਮ ਪੀ ਗਏ। ਤੇ ਐਦੂੰ ਬਾਅਦ ਤੁਸੀਂ ਆਪ ਦੇਖ ਸਕਦੇ ਹੋ, ਤੇ ਇਹ ਹਾਲਾਤ ਆ ਜਿਹੜੇ ਘਰਾਂ 'ਚ ਸੱਦ ਰਹੇ ਆ, ਉਹ ਆਪਦੀਆਂ ਜ਼ਮੀਰਾਂ ਦੇਖਣ ਵੀ ਅਸੀਂ ਜਗਾਉਣੀਆਂ ਜਾਂ ਨਹੀਂ ਜਗਾਉਣੀਆਂ।
ਤੇ ਫਿਰ ਤੁਸੀਂ ਪੰਜਾਬ ਸਰਕਾਰ ਵੀ ਇਸ ਜਿਹੜਾ ਮੰਡੀਆਂ ਤੇ ਕਿਸਾਨ ਰੋਲ ਲਿਆ ਉਹਦੀ ਜ਼ਿੰਮੇਵਾਰ ਹੈ, ਤੇ ਤੁਸੀਂ ਉਹਨਾਂ ਦਾ ਵਿਰੋਧ ਕਿਉਂ ਨਹੀਂ ਕਰਦੇ?
ਕਿਹਦਾ ਨਹੀਂ ਕਰਦੇ?
ਪੰਜਾਬ ਸਰਕਾਰ।
ਪੰਜਾਬ ਸਰਕਾਰ ਦਾ ਭਗਵੰਤ ਮਾਨ ਨੂੰ ਹੁਣੇ ਤਾਂ ਡੋਡੇ ਦੇ ਕੇ ਆਏ ਆ, ਉੱਥੇ ਮੈਂ ਕਰਕੇ ਤਾਂ ਆਇਆ ਸਵਾਲ ਵੀ ਪਰਾਲੀ ਦਾ ਕੀ ਬਣਿਆ, ਉਹ ਆਂਹਦਾ ਇਹ ਤਾਂ ਸੁਪਰੀਮ ਕੋਰਟ ਦਾ ਹੁਕਮ ਹੈ, ਮੈਂ ਇਹਦੇ 'ਚ ਕੁਝ ਨਹੀਂ ਕਰ ਸਕਦਾ। ਡੀਏਪੀ ਦਾ ਹੱਲ ਕਰ ਦਿਆਂਗੇ, ਸਾਰਿਆਂ ਦਾ ਹੀ ਕਰ ਰਹੇ ਆ। ਤੇ ਆ ਜਿਹੜੇ ਸਾਹਮਣੇ ਬੈਠੇ ਆ ਇਹਨਾਂ ਨੂੰ ਕਿਹੜਾ ਖੰਡ ਪਾਉਂਦੇ ਆ? ਇਹ ਰਾਜਾ ਕਿਹੜਾ ਮੰਡੀਆਂ 'ਚ ਗਿਆ? ਸਾਡਾ ਕਿਸੇ ਨਾਲ ਨਹੀਂ ਯਾਰ, ਸਾਡਾ ਝੰਡੇ 'ਚ ਪਾ ਕੇ ਡੰਡਾ ਆਓ। ਤੁਸੀਂ ਹੁਣ ਕਹਿ ਦਿਓਗੇ ਦੋਵਾਂ ਨੂੰ ਨਿੰਦਾ, ਤੀਜੇ ਨੂੰ ਨਹੀਂ ਨਿੰਦਾ। ਤੀਜੇ ਤਾਂ ਮਾੜੇ ਸੀਗੇ, ਉਹਨਾਂ ਨੂੰ ਬਾਹਰ ਕੱਢਤਾ ਉਹਨਾਂ ਨੇ, ਲੋਕਾਂ ਨੇ ਨਕਾਰਤਾ। ਹੁਣ ਉਹ ਤੀਜਿਆਂ ਨੂੰ ਖੋਸੀ ਹੈਗੇ, ਤੀਜਿਆਂ ਨੂੰ ਹੀ। ਤੇ ਤੁਸੀਂ 2.75 ਸਾਲ 'ਚ ਕੀ ਕਰਤਾ ਤੇ ਇਹਨਾਂ ਨੇ 11 ਸਾਲਾਂ 'ਚ ਬੀਜੇਪੀ ਨੇ ਕੀ ਕਰਤਾ?
ਜਿਹੜੇ ਸੱਤਾ 'ਚ ਸਵਾਲ ਉਹਨੂੰ ਹੋਣਗੇ, ਜਿਹੜੀ ਸਰਕਾਰ ਹੈ ਸਵਾਲ ਉਹਨੂੰ ਹੋਣਗੇ। ਜਾਪ ਮੰਮ ਧੰਡ ਸਭ ਕੁਝ ਸਰਕਾਰਾਂ ਦਾ ਹੁੰਦਾ, ਅਫਸਰਸ਼ਾਹੀ ਸਭ ਕੁਝ, ਮੰਡੀਆਂ ਦੇ ਵਿੱਚ ਜੋ ਕਰਨਾ ਧਰਨਾ ਜ਼ਿੰਮੇਵਾਰ ਸਰਕਾਰ ਹੁੰਦੀ ਹੈ ਤੇ ਸਰਕਾਰਾਂ ਦੋਨੇ ਫੇਲ ਨੇ। ਸਾਡੀ ਜਥੇਬੰਦੀ ਦਾ ਅਸੂਲ ਹੈ, ਜਾਬਤਾ ਹੈ ਵੀ ਸਰਕਾਰਾਂ ਵਿੱਚ ਪਵਾੜੇ ਪਾਉਣ ਨੂੰ ਬਥੇਰੀਆਂ ਗੱਲਾਂ ਕਹਿ ਦਿੰਦੀਆਂ ਨੇ ਵੀ ਕਿਸਾਨ ਆਗੂ ਐਂ ਹੋ ਗਏ, ਫਲਾਨਾ ਹੋ ਗਿਆ, ਉਹ ਪੋਲੀਟੀਕਲ ਪਾਰਟੀ ਨਾਲ ਉਹ ਫਲਾਨਾ ਹੈ। ਪਰ ਅਸੀਂ ਆਖਦੇ ਹਾਂ ਪਿਛਲੇ ਸਮੇਂ 'ਚ ਸਾਡੇ ਸਾਥੀ ਇਲੈਕਸ਼ਨ ਲੜੇ, ਚਲੋ ਵਾਪਸ ਮੁੜ ਕੇ ਆਏ, ਦੇਰ ਆਏ ਦਰੁਸਤ ਆਏ, ਚੱਲ ਆਏ, ਕਿਉਂਕਿ ਇਸ ਟਾਈਮ ਸਾਨੂੰ ਲੋਕਾਂ ਨੂੰ ਇਕੱਠੇ ਕਰਨ ਦੀ ਜ਼ਰੂਰਤ ਹੈ। ਇੱਕ ਵੀ ਬੰਦਾ ਸਾਡੇ ਨਾਲ ਰਲਦਾ ਉਹ ਵੀ ਮਾਣ ਵਾਲੀ ਗੱਲ ਹੈ, ਕਿਉਂਕਿ ਇਸ ਟਾਈਮ ਸਾਡੀਆਂ ਮੰਡੀਆਂ ਜਾ ਰਹੀਆਂ ਨੇ, ਝੋਨਾ ਰੁਲਦਾ ਫਿਰਦਾ ਹੈ, ਪਰਾਲੀ ਦੇ ਪਰਚੇ ਹੋ ਰਹੇ ਨੇ, ਮੰਡੀਕਰਨ ਨੂੰ ਖਤਮ ਕੀਤਾ ਜਾ ਰਿਹਾ, ਜ਼ਮੀਨਾਂ ਸਰਕਾਰਾਂ ਖੋਹ ਕੇ ਕਾਰਪੋਰੇਟਾਂ ਨੂੰ ਦੇਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਦੁਬਾਰੇ ਖੇਤੀ ਕਾਲੇ ਕਾਨੂੰਨ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਸਾਡੇ ਤੇ ਹਮਲੇ ਵੱਡੇ ਹੋ ਰਹੇ ਆ। ਉਹ ਹਮਲਿਆਂ ਨੂੰ ਦੇਖ ਕੇ ਸਾਨੂੰ ਇੱਕ ਮੁੱਠੀ ਦੇ ਵਿੱਚ ਲੋਕਾਂ ਨੂੰ ਜੁੜ ਕੇ ਇੱਕ ਏਕੇ ਦੇ ਨਾਲ ਇਕਾਗਰਤਾ ਆਪਦੀ ਸਹੀ ਰੱਖ ਕੇ ਸਾਨੂੰ ਅੰਦੋਲਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਤੇ ਸਾਨੂੰ ਜੋ ਪ੍ਰੋਸੈਸ ਹੈ ਸਾਡਾ ਉਹ ਲਾਗੂ ਕਰਨਾ ਚਾਹੀਦਾ ਹੈ। ਇਸ ਕਰਕੇ ਅਸੀਂ ਆਪ ਦੀ ਜਥੇਬੰਦੀ ਬਾਰੇ ਕਹਿ ਸਕਦੇ ਹਾਂ, ਅਸੀਂ ਆਪ ਦੇ ਬਾਰੇ ਕਹਿ ਸਕਦੇ ਹਾਂ ਵੀ ਅਸੀਂ ਸਵਾਲ ਨਾ ਕੀਤੇ ਹੋਣ, ਅਸੀਂ ਪ੍ਰਚਾਰ ਨਾ ਕੀਤਾ ਹੋਵੇ। ਅਸੀਂ ਪ੍ਰਚਾਰ ਪਿਛਲੇ ਦਿਨੀ ਮੰਡੀਆਂ 'ਚ ਵੀ ਗਏ ਹਾਂ, ਅਸੀਂ ਪ੍ਰਚਾਰ ਲੈ ਕੇ ਗਏ ਹਾਂ। ਜਿਹੜੇ ਭਰਾ ਸਾਡੇ ਸੱਦ ਰਹੇ ਨੇ ਵੀ ਯਾਰ ਉਹ ਤੁਸੀਂ ਨਾ ਸੱਦੋ, ਉਹਨਾਂ ਨੂੰ ਵੀ ਮਨਪ੍ਰੀਤ ਵਰਗਿਆਂ ਨੂੰ, ਇਹ ਬੀਜੇਪੀ ਦੇ ਨੇ, ਇਹਨਾਂ ਦਾ ਪ੍ਰੋਸੈਸ ਆ ਵੀ ਗਲ ਘੋਟਣਾ, ਉਹ ਚੀਜ਼ਾਂ ਅਸੀਂ ਲਾਗੂ ਥੱਲੇ ਕੀਤੀਆਂ ਨੇ। ਅਸੀਂ ਇਹਦਾ ਪ੍ਰਚਾਰ ਵੀ ਜਿੱਥੇ ਰਾਣਾ ਸੋਢੀ ਮਿਲਿਆ ਉਹਦਾ ਉੱਥੇ ਅਸੀਂ ਵਿਰੋਧ ਵੀ ਕੀਤਾ, ਜਿੱਥੇ ਅੱਜ ਮਨਪ੍ਰੀਤ ਨੇ ਆਉਣਾ ਸੀ ਅੱਜ ਵੀ ਅਸੀਂ ਵਿਰੋਧ ਦੇ ਵਿੱਚ ਡਟੇ ਹੋਏ ਹਾਂ ਜਿੰਨੇ ਵੀ ਹੈ। ਪਰ ਅਸੀਂ ਆਪ ਦਾ ਦੱਸ ਸਕਦੇ ਹਾਂ, ਜੇ ਤੁਸੀਂ ਕਹੋ ਵੀ ਦੂਜੀ ਜਥੇਬੰਦੀ ਦਾ ਤੁਸੀਂ ਦੱਸੋ।
ਹੁਣ ਕਈ ਜਥੇਬੰਦੀਆਂ ਦੇ ਜਿਹੜੇ ਆਗੂ ਸੀ ਉਹ ਵਿਰੋਧ ਕਰਦੇ ਸੀ ਜਥੇਬੰਦੀਆਂ ਵਾਲੇ ਸਾਰੇ, ਉਹਨਾਂ ਆਗੂਆਂ ਨੇ ਵੀ ਹੁਣ ਕੁਝ ਦਿਨਾਂ 'ਚ ਤੁਸੀਂ ਵੇਖਿਆ ਹੋਣਾ ਆਪਣੇ ਨੇੜਲੇ ਪਿੰਡਾਂ 'ਚ ਉਹਨਾਂ ਨੇ ਵੀ ਹਾਰ ਪਵਾ ਲਈ, ਬੀਜੇਪੀ 'ਚ ਖੁਦ ਸ਼ਾਮਲ ਹੋ ਗਏ। ਉਹ ਲੋਕਾਂ ਨੂੰ ਕੀ ਸੁਝਾਅ ਦੇਣਗੇ, ਕੀ ਮੈਸੇਜ ਦੇਣਗੇ, ਲੋਕ ਕਿਵੇਂ ਵਿਸ਼ਵਾਸ ਕਰਨਗੇ ਇਹਨਾਂ ਤੇ?
ਫਿਰ ਮੈਂ ਆਂਹਦਾ ਉਹ ਜ਼ਮੀਰਾਂ ਮਰ ਗਈਆਂ, ਉਹ ਭੁੱਲ ਗਏ ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਤੁਰੇ ਆਉਂਦੇ ਕਿਸਾਨਾਂ ਦੇ ਉੱਤੇ ਅਜੇ ਮਿਸ਼ਰਾ ਟੈਣੀ ਦਾ ਮੁੰਡਾ ਆਸ਼ੀਸ਼ ਮਿਸ਼ਰਾ ਨੇ ਜੀਪਾਂ ਚੜ੍ਹਾ ਕੇ ਉਹਨਾਂ ਨੂੰ ਲਤੜਤਾ ਮਾਰਤਾ, ਤੇ ਉਹ ਭੁੱਲ ਗਏ 725 ਕਿਸਾਨ ਸ਼ਹੀਦ ਹੋਏ, ਉਹ ਭੁੱਲ ਗਏ ਜਿਹੜੇ ਸਾਡੇ ਅੰਦੋਲਨਕਾਰੀ ਕਿਸਾਨਾਂ ਤੇ ਪਰਚੇ ਦਰਜ ਸੀ, ਉਹ ਭੁੱਲ ਗਏ ਜਿਹੜੇ ਸ਼ੁਭਕਰਨ ਵਰਗਿਆਂ ਤੇ ਗੋਲੀਆਂ ਮਾਰਤੀਆਂ, ਉਹ ਭੁੱਲ ਗਏ ਜਿਹੜੇ 35,000 ਅੱਥਰੂ ਗੈਸ ਦਾ ਗੋਲਾ ਸਿੱਟਤਾ, ਉਹ ਭੁੱਲ ਗਏ ਜਿਹੜੇ ਪ੍ਰਿਤਪਾਲ ਵਰਗੇ ਲੰਗਰ ਹਾਲ ਦੇ ਭਾਂਡੇ ਭੰਨ ਤੇ। ਪ੍ਰਿਤਪਾਲ ਵਰਗਿਆਂ ਦਾ ਕਸੂਰ ਕੀ ਸੀ? ਲੱਤਾਂ ਬਾਹਾਂ ਜਬਾੜੇ ਤੋੜਤੇ ਉਹਨਾਂ ਦੇ, ਉਹਨਾਂ ਦਾ ਕਸੂਰ ਇੰਨਾ ਸੀ ਉਹ ਲੰਗਰ ਵਰਤਾਉਣ ਗਏ ਸੀ, ਉਹ ਸ਼ਾਇਦ ਉਹ ਭੁੱਲ ਗਏ। ਜੰਗ ਦਾ ਮੈਦਾਨ ਬਣਾਤਾ, ਭਾਰਤ ਪਾਕਿਸਤਾਨ ਦੀ ਜੰਗ ਦਾ ਮੈਦਾਨ ਬਣਾਤਾ। ਇਸ ਕਰਕੇ ਇਹ ਚੀਜ਼ਾਂ ਉਹਨਾਂ ਨੂੰ ਯਾਦ ਰੱਖਣੀਆਂ ਚਾਹੀਦੀਆਂ ਸੀ। ਨਹੀਂ ਜੀ, ਇਹ ਤਾਂ ਹੋਰ ਕਾਫਲਾ ਜਾ ਰਿਹਾ।
ਇਹ ਚੀਜ਼ਾਂ ਉਹਨਾਂ ਨੂੰ ਯਾਦ ਰੱਖਣੀਆਂ ਚਾਹੀਦੀਆਂ ਸੀ, ਭਾਵੇਂ ਮਨਪ੍ਰੀਤ ਆ, ਭਾਵੇਂ ਕੋਈ ਹੋਰ ਹੈ। ਤੇ ਕਈ ਚੀਜ਼ਾਂ ਇਹ ਵੀ ਕਹੀਆਂ ਜਾ ਰਹੀਆਂ ਨੇ ਵੀ ਕਿਸਾਨ ਜਥੇਬੰਦੀਆਂ ਇਹ ਮਨਪ੍ਰੀਤ ਤੋਂ ਡਰਦੀਆਂ ਨੇ। ਇਹ ਵੀ ਵਹਿਮ ਕੱਢ ਦਈਏ, ਮੋਦੀ ਤੋਂ ਘੱਟ ਕੋਈ ਵੀ ਧਨਾਢ ਨਹੀਂ ਸੀਗਾ, ਮੋਦੀ ਕੋਲੋਂ ਨਹੀਂ ਡਰੇ। ਪਰ ਇਹ ਚੀਜ਼ ਇੱਕ ਪਾਲਣਾ ਇਹ ਵੀ ਪਾਈ ਜਾ ਰਹੀ ਆ ਲੋਕਾਂ 'ਚ। ਪਰ ਜਿਹੜਾ ਤੁਸੀਂ ਆਖਦੇ ਆ ਵੀ ਉਹ ਲੋਕ ਰਲ ਗਏ ਨੇ, ਫਿਰ ਇਹ ਉਹਨਾਂ ਨੇ ਆਪਦੀਆਂ ਜ਼ਮੀਰਾਂ ਜਿਉਂਦੀਆਂ ਰੱਖਣੀਆਂ ਸੀ ਵੀ ਜਿਹੜੇ ਮਾਵਾਂ ਦੇ ਪੁੱਤ ਉੱਥੇ ਦਿੱਲੀ ਦੇ ਬਾਰਡਰਾਂ ਤੇ ਮਰੇ ਆ, ਵੀ ਉਹ ਵੀ ਕਿਸੇ ਭੈਣ ਦੇ ਭਰਾ ਤੇ ਮਾਂ ਦੇ ਪੁੱਤ ਤੇ ਪਿਓ ਦੇ ਪੁੱਤ ਸੀਗੇ। ਤੇ 13 ਮਹੀਨੇ ਉਹ ਕਿਹੜਾ ਬੰਦਾ ਜਿਹੜਾ ਦਿੱਲੀ ਹਿੱਸਾ ਨਹੀਂ ਪਾ ਕੇ ਆਇਆ, ਵੀ ਅਸੀਂ ਉੱਥੇ ਬੈਠੇ ਰਹੇ ਹਾਂ, ਸੱਪਾਂ ਦੀਆਂ ਸਰੀਆਂ ਤੇ ਸੌਂਦੇ ਰਹੇ ਹਾਂ। ਤੇ ਅੱਜ ਸਾਡਾ ਜਿਹੜਾ ਝੋਨਾ ਹੈ, ਉਹਦੇ ਜ਼ਿੰਮੇਵਾਰ ਇਹ ਲੋਕ ਨੇ। ਮੰਡੀਕਰਨ ਜਿਹੜਾ ਖਤਮ ਕੀਤਾ ਜਾ ਰਿਹਾ, ਮੰਡੀਆਂ ਖੋਹੀਆਂ ਜਾ ਰਹੀਆਂ ਨੇ ਤੇ ਅੱਜ ਉਹਦੀਆਂ ਕਾਟਾਂ ਲੱਗ ਰਹੀਆਂ ਨੇ ਤੇ ਅੱਜ ਝੋਨਾ 20-20 ਦਿਨ ਹੋ ਗਏ ਰੁਲਦਾ ਫਿਰਦਾ ਹੈ। ਇਹਦੇ ਜ਼ਿੰਮੇਵਾਰ ਬੀਜੇਪੀ ਬਰੋਬਰ ਦੀ ਧਿਰ ਹੈ। 132 ਲੱਖ ਟਨ ਝੋਨਾ ਜਿਹੜਾ ਸੀਗਾ ਪਿਆ, ਉਹ ਅਜੇ ਤੱਕ ਚੱਕਿਆ ਨਹੀਂ ਗਿਆ ਗਾ। ਇਹ ਚੀਜ਼ਾਂ ਉਹਨਾਂ ਨੇ ਸੋਚਣੀਆਂ। ਦੁਸ਼ਮਣ ਸਾਲਾ ਤੁਹਾਡੇ ਇਸ ਟਾਈਮ ਆਇਆ ਬਾਰ 'ਚ ਖੜਾ ਹੈ। ਉਹ ਆਂਹਦਾ ਕੁੰਡੀ ਖੋਲ੍ਹ, ਤੇਰੇ ਡਾਂਗ ਮਾਰਾਂ ਮੈਂ, ਇੰਨੇ ਕੁ ਫਰਕ ਰਹਿ ਗਿਆ। ਇਹ ਉਹਨਾਂ ਨੇ ਦੇਖਣਾ ਵੀ ਦੁਸ਼ਮਣ ਤਾਂ ਸਾਲਾ ਸਾਡੇ ਬਾਰ 'ਚ ਆਇਆ ਖੜਾ ਹੈ, ਉਹ ਲਲਕਾਰੇ ਮਾਰ ਰਿਹਾ ਹੈ, ਮੰਡੀਆਂ ਖਤਮ ਕਰ ਰਿਹਾ ਹੈ। ਤੁਸੀਂ ਇਹਨੂੰ ਸੱਦ ਕੇ ਕਾਜੂ ਬਦਾਮ ਤੇ ਠੰਡਾ ਕੋਕਾ ਕੋਲਾ ਪਿਆ ਰਹੇ ਹੋ ਤੇ ਬੀਜੇਪੀ ਦਾ ਤੁਸੀਂ ਵੋਟ ਬੈਂਕ ਵਧਾ ਰਹੇ ਹੋ, ਇਹਨਾਂ ਨੂੰ ਅਜੇ ਹੋਰ ਮੌਕਾ ਦੇ। ਅਸੀਂ ਨਹੀਂ ਆਂਹਦੇ ਵੀ ਦੂਜੇ ਜਿਤਾ ਕੇ ਤੇ ਤੁਸੀਂ ਵਾਰੇ ਨਿਆਰੇ ਕਰ ਦਿਓਗੇ, ਵਾਰੇ ਨਿਆਰੇ ਹੋਣੇ ਇੱਧਰ ਮੈਦਾਨ 'ਚ ਆ ਕੇ। ਪਰ ਬੀਜੇਪੀ ਨਾਲ ਸੱਤਾ ਦੇ ਵਿੱਚ ਸੀ, ਪਿਛਲੇ ਮਾੜੇ ਸੀ, ਪਿਛਲਿਆਂ ਨੂੰ ਕੱਢਤਾ। ਜਿਹੜਾ ਸੱਤਾ ਦੇ ਵਿੱਚ 11 ਸਾਲ ਹੋ ਗਏ, ਜਿਹੜੇ ਰਾਜੇ ਨੂੰ ਸਵਾਲ ਤਾਂ ਉਹਨੂੰ ਹੋਣਗੇ। ਤੇ ਵੀ ਭਾਈ ਅੱਜ ਉਹ ਇਹ ਹਾਲਾਤਾਂ ਦੇ ਵਿੱਚ ਸਾਡੇ ਨਾਲ ਇੰਨਾ ਜ਼ਬਰ ਹੋਇਆ ਹੈ ਤੇ ਅੱਜ ਅਸੀਂ ਉਹਨਾਂ ਦੇ ਸਰੋਪੇ ਪਵਾ ਕੇ ਤੇ ਤੁਹਾਡੀਆਂ ਜ਼ਮੀਰਾਂ ਕਿਵੇਂ ਕੰਮ ਕਰ ਰਹੀਆਂ, ਤੁਸੀਂ ਉੱਧਰ ਜਾ ਰਹੇ ਹੋ, ਅਫਸੋਸ ਦੀ ਗੱਲ ਹੈ।
ਨਹੀਂ, ਕੀ ਲੱਗਦਾ ਕੋਈ ਲਾਲਚ ਦਿੱਤਾ ਗਿਆ ਉਹ ਤਾਂ ਹੀ ਗਏ ਹੋਣਗੇ, ਐਵੇਂ ਤਾਂ ਜਾਂਦੇ ਨਹੀਂ, ਆਪਾਂ ਨੂੰ ਵੀ ਪਤਾ।
ਹੁਣ ਇਹਦੇ ਬਾਰੇ ਤਾਂ ਮੈਂ ਕੁਝ ਕਹਿ ਨਹੀਂ ਸਕਦਾ। ਬਿਲਕੁਲ ਇਹ ਪੋਲੀਟੀਕਲ ਗੇਮ ਹੀ ਐਸੀ ਹੈ, ਜੋ ਤੁਸੀਂ ਕੁਰਸੀ ਨੂੰ ਲਾਲਚ ਦਿਓਗੇ ਤਾਂ ਫੇਰ ਹੀ ਜਾਣਗੇ ਬਾਈ, ਇਹ 'ਚ ਤਾਂ ਕੋਈ ਸ਼ੱਕ ਨਹੀਂ। ਕੁਰਸੀ ਦਿੱਤੀ ਆ, ਕੋਈ ਲਾਲਚ ਦਿੱਤਾ ਤਾਂ ਫੇਰ ਜਾਂਦੇ। ਅੱਜ ਕੱਲ੍ਹ ਹਾਲਾਤ ਇਹੋ ਜਿਹੇ ਬਣੇ ਪਏ ਆ ਵੀ ਕਿਉਂਕਿ ਸਾਡਾ ਜਿਹੜਾ ਸਬਰ ਸੰਤੋਖ ਹੈ, ਸਬਰ ਅਸੀਂ ਕਿੰਨਾ ਰੱਖਦੇ ਹਾਂ, ਇਹ ਚੀਜ਼ਾਂ ਨੋਟ ਕਰਨ ਵਾਲੀਆਂ ਨੇ। ਇਸ ਕਰਕੇ ਮੈਂ ਕਹਿ ਸਕਦਾ ਹਾਂ ਵੀ ਹੋ ਸਕਦਾ ਕੋਈ ਚੇਅਰਮੈਨੀਆਂ ਕੁਰਸੀਆਂ ਦਾ ਲਾਲਚ ਦਿੱਤਾ ਹੋਵੇ, ਪਰ ਸਾਲਾ ਅਸੀਂ ਆਪਦੇ ਜਿਹੜੇ 16-16 ਸਾਲ ਦੇ ਬੱਚੇ ਘੁਬਾਏ ਆ, ਹਿੱਕਾਂ 'ਚ ਗੋਲੀਆਂ ਮਰਾਈਆਂ, ਅਸੀਂ ਤਾਂ ਉਹਨਾਂ ਦੇ ਵਾਰਸ ਆਂ ਜਿਹਨੇ 1.25 ਲੱਖ ਨਾਲ ਇੱਕ ਲੜਾਤਾ। ਅਸੀਂ ਉਹਨਾਂ ਦੇ ਵਾਰਸ ਆਂ ਜਿਹੜੇ 18 ਸਾਲ ਤੇ 21 ਸਾਲ ਦੇ ਜਿਹੜੇ ਯਾਰ ਫਾਂਸੀਆਂ ਦੇ ਰੱਸਿਆਂ ਚੁੰਮ ਗਏ। ਤੇ ਜੇ ਅਸੀਂ ਇੰਨੀ ਕੁ ਖਾਤਰ ਆਪਦਾ ਜ਼ਮੀਰ ਵੇਚਦੇ ਆਂ ਤੇ ਫਿਰ ਅਫਸੋਸ ਦੀ ਗੱਲ ਹੈ, ਫਿਰ ਸਾਡਾ ਰੱਬ ਹੀ ਰਾਖਾ ਹੈ।